ਮਹਾਰਾਣੀ ਜਿੰਦਾ ਮਹਾਰਾਣੀ ਬਣ ਕੇ ਸ਼ੇਰੇ ਪੰਜਾਬ ਦੇ ਮਹਿਲਾਂ ਚ ਆਈ। ਉਹ ਪੂਰੇ 20 ਸਾਲਾਂ ਦੀ ਸੀ ਜਿੱਦਣ ਉਹਨੇ ਪੁੱਤ ਨੂੰ ਜਨਮ ਦਿੱਤਾ। ਉਹ ਪੂਰੇ 22 ਸਾਲਾਂ ਦੀ ਸੀ ਜਿੱਦਣ ਉਹ ਵਿਧਵਾ ਹੋ ਜਾਂਦੀ ਹੈ। ਉਹਦੇ ਸਿਰ ਦਾ ਸਾਈਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੁਨੀਆ ਤੋਂ ਜਾ ਚੁੱਕਾ ਸੀ। ਕਦੇ ਮਨ ਹੀ ਮਨ ਸੋਚਦੀ ਹੈ, ਜਿੰਦਾ ਤੇਰੇ ਨਾਲ ਧੱਕਾ ਨਹੀਂ ਹੋਇਆ, ਤੂੰ ਕਿੰਨੀ ਉਮਰ ਵਿੱਚ ਛੋਟੀ ਸਾਂ, ਸ਼ੇਰੇ ਪੰਜਾਬ ਨੇ ਕਿੱਡੀ ਤੇਰੇ ਨਾਲੋਂ ਵੱਡੀ ਉਮਰ 'ਚ ਜਾ ਕੇ ਤੇਰੇ ਨਾਲ ਵਿਆਹ ਕਰਵਾਇਆ। ਫਿਰ ਮਨ ਹੀ ਮਨ ਸੋਚਦੀ ਹੈ, ਜਿੰਦਾ ਨਹੀਂ, ਤੂੰ ਬਚਪਨ ਸੋਚਿਆ ਸੀ, ਰੱਬ ਨੇ ਤੇਰੀ ਸੋਚ ਨੂੰ ਭਾਗ ਲਾਇਆ, ਜਿੱਥੇ ਤੇਰਾ ਪਿਓ ਰਾਜੀ, ਜਿੱਥੇ ਤੇਰੀ ਮਾਂ ਰਾਜੀ, ਤੈਨੂੰ ਵਿਆਹ ਦਿੱਤਾ। ਜਿੰਦਾ ਹੁਣ ਕਾਹਦੇ ਮਿਹਣੇ ਮਾਰਨੇ। ਦੁਨੀਆ ਦੀ ਬੜੀ ਵੱਡੀ ਸੱਚਾਈ ਹੈ, ਔਰਤ ਦੀ ਸਰਦਾਰੀ ਆਪਣੇ ਮਰਦ ਨਾਲ, ਮਰਦ ਦੀ ਸਰਦਾਰੀ ਆਪਣੀ ਔਰਤ ਨਾਲ। ਜਿੰਨਾ ਚਿਰ ਦੋਵੇਂ ਇੱਕ ਦੂਜੇ ਕੋਲ ਨੇ, ਕਦਰ ਕਰੇ ਨਾ ਕਰੇ ਵੱਖਰੀ ਗੱਲ ਹੈ, ਪਰ ਜਿੱਦਣ ਦੋਵਾਂ ਚੋਂ ਇੱਕ ਹੋਇਆ ਜਾਂ ਨਾ ਹੋਇਆ, ਪਤਾ ਫਿਰ ਲੱਗਣਾ ਦੁਨੀਆ ਕਿੱਦਾਂ ਨਿਕਲਦੀ ਹੈ। ਘਰ ਬਣਾਉਣੇ ਬੜੇ ਸੌਖੇ, ਮਹਿਲ ਮਾੜੀਆਂ ਬਣਾਉਣੀਆਂ ਬੜੀਆਂ ਸੌਖੀਆਂ, ਕੋਠੀਆਂ ਬਣ ਜਾਂਦੀਆਂ ਨੇ, ਪਰ ਇੱਕ ਘਰ ਬਣਾਉਣਾ ਸਾਰੀ ਉਮਰ ਬੰਦੇ ਦਾ ਜ਼ੋਰ ਲੱਗ ਜਾਂਦਾ, ਕਿਉਂਕਿ ਘਰ ਬਣਦਾ ਘਰ ਦੇ ਜੀਆਂ ਨਾਲ, ਖਾਸ ਤੌਰ ਤੇ ਮੀਆਂ ਬੀਬੀ ਦੇ ਸਤਿਕਾਰ ਤੇ ਪਿਆਰ ਨਾਲ। ਜਿਸ ਘਰ ਵਿੱਚ ਇੱਕ ਦੂਜੇ ਨੂੰ ਸਮਝਣ ਦੀ ਪ੍ਰਵਿਰਤੀ ਆ, ਜਿਸ ਘਰ ਵਿੱਚ ਦੋਵਾਂ ਜੀਆਂ ਦੀ ਆਪਸੀ ਕਦਰ ਆ, ਉਹ ਘਰ ਛੋਟਾ ਵੀ ਮਹੱਲ ਤੋਂ ਸੋਹਣਾ ਲੱਗੂਗਾ। ਜੇ ਘਰ ਬਹੁਤ ਵੱਡਾ ਏ ਤੇ ਆਪਸ ਵਿੱਚ ਨਹੀਂ ਬਣਦੀ, ਖਾਸ ਤੌਰ ਤੇ ਮੀਆਂ ਬੀਵੀ ਦੀ, ਉਹਦੇ ਤੋਂ ਵੱਡਾ ਨਰਕ ਦੁਨੀਆ ਤੇ ਕਿਤੇ ਨਹੀਂ ਹੈਗਾ। ਸਭ ਤੋਂ ਵੱਡਾ ਕੁੰਭੀ ਨਰਕ ਆ ਜਿਸ ਘਰ ਦੇ ਵਿੱਚ ਆਪਸੀ ਪ੍ਰੇਮ ਨਹੀਂ ਹੈਗਾ। ਮਹਾਰਾਣੀ ਜਿੰਦਾ ਨੇ ਆਪਣੇ ਪੁੱਤ ਨੂੰ ਘੁੱਟ ਕੇ ਛਾਤੀ ਨਾਲ ਲਾ ਕੇ ਆਖਿਆ, ਜਿੰਦਾ ਕੋਈ ਨਹੀਂ, ਤੇਰਾ ਸਰਦਾਰ ਦੁਨੀਆ ਤੋਂ ਚਲਾ ਗਿਆ, ਪੁੱਤ ਦਾ ਮੂੰਹ ਵੇਖ ਵੇਖ ਕੇ ਜ਼ਿੰਦਗੀ ਕੱਢ ਲਈ, ਫਿਰ ਹੋਰ ਕੀ ਕਰ ਸਕਦੀ ਸੀ। ਇਸ ਤੋਂ ਬਾਅਦ ਸਿੱਖ ਰਾਜ ਦੇ ਜਾਣ ਦਾ ਦੌਰ ਸ਼ੁਰੂ ਹੋਇਆ। ਮੈਂ ਉਹ ਇੱਕ ਪੁਆਇੰਟ ਵੀ ਨਹੀਂ ਛੇੜਨਾ ਤੁਹਾਡੇ ਸਾਹਮਣੇ। ਡੋਗਰਿਆਂ ਨੇ ਕਿੱਦਾਂ ਖੜਕ ਸਿੰਘ ਮਾਰਨਾ, ਕਿੱਦਾਂ ਸ਼ੇਰ ਸਿੰਘ ਮਾਰਨਾ, ਕਿੱਦਾਂ ਮਹਾਰਾਣੀ ਚੰਦ ਕੌਰਾਂ ਮਾਰਨੀ ਆ, ਕਿੱਦਾਂ ਬੀਬੀ ਨਾਨਕੀ ਨੂੰ ਜ਼ਹਿਰ ਦੇ ਕੇ ਮਾਰਨਾ। ਏਦਾਂ ਕਹਿ ਲਓ ਕਿ ਪੂਰੇ 6 ਸਾਲਾਂ ਬਾਅਦ ਮਹਾਰਾਣੀ ਜਿੰਦਾਂ ਦਾ ਪੁੱਤ ਦਲੀਪ ਸਿੰਘ 6 ਸਾਲਾਂ ਦੀ ਉਮਰ 'ਚ ਪੰਜਾਬ ਦਾ ਮਹਾਰਾਜਾ ਬਣਿਆ। ਮਹਾਰਾਣੀ ਜਿੰਦਾਂ ਦਾ ਬਿਲਕੁਲ ਜੀ ਨਹੀਂ ਸੀ ਕਰਦਾ ਉਹਦਾ ਪੁੱਤ ਪੰਜਾਬ ਦਾ ਬਾਦਸ਼ਾਹ ਬਣੇ, ਕਿਉਂਕਿ ਉਹਨੇ ਪਹਿਲਿਆਂ ਦਾ ਹਸ਼ਰ ਵੇਖ ਲਿਆ ਸੀ। ਇਧਰੋਂ ਅਜੇ ਬਾਦਸ਼ਾਹ ਬਣਾਉਂਦੇ ਸੀ, ਦੂਜੇ ਦਿਨ ਕਤਲ ਕੀਤਾ ਜਾਂਦਾ ਸੀ। ਇਧਰੋਂ ਅਜੇ ਬਾਦਸ਼ਾਹ ਬਣਦਾ ਸੀ, ਦੂਜੇ ਦਿਨ ਬੰਦਾ ਕਤਲ ਕੀਤਾ ਜਾਂਦਾ ਸੀ। ਜਿੰਦਾ ਨੇ ਆਖਣਾ, ਜਿੰਦਾ ਇਹਨਾਂ ਨੇ ਪੁੱਤ ਤੇਰਾ ਮਾਰ ਦੇਣਾ ਵਾ, ਇਹ ਤਖਤ ਤੇ ਬਿਠਾਉਣ ਤੇ ਲੱਗੇ ਆ, ਜਿਹੜੇ ਵੱਡਿਆਂ ਦੇ ਨਹੀਂ ਹੋਏ ਤੇਰੇ ਪੁੱਤ ਦੇ ਕਿੰਨੇ ਕੁ ਹੋਣਗੇ, ਤੇਰਾ ਪੁੱਤ ਤੇ ਹੈ ਹੀ ਬੜਾ ਮਾਸੂਮ। ਮਹਾਰਾਣੀ ਜਿੰਦਾ ਦੀ ਕੋਈ ਨਾ ਚੱਲੀ, ਉਹਦੀ ਗੋਦ ਵਿੱਚ ਉਹਦਾ ਪੁੱਤ ਖੋਹ ਕੇ ਖੜਿਆ ਗਿਆ, ਉਹਨੂੰ ਪੰਜਾਬ ਦਾ ਤਖਤ ਦਿੱਤਾ ਗਿਆ, ਪੰਜਾਬ ਦਾ ਬਾਦਸ਼ਾਹ ਬਣਾਇਆ ਗਿਆ। ਮਹਾਰਾਣੀ ਜਿੰਦਾਂ ਦਾ ਅੰਦਰੋਂ ਅੰਦਰੀ ਦਿਲ ਡਰਨ ਲੱਗਾ। ਸਾਲ ਚੜਿਆ ਸੰਨ 1846।
10 ਫਰਵਰੀ 1846 ਨੂੰ ਆਓ ਦਰਿਆ ਸਤਲੁਜ ਦੇ ਕੰਢੇ ਉੱਤੇ ਇੱਕ ਪਿੰਡ ਪੈਂਦਾ ਵਾ ਸਭਰਾਵਾਂ, ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹੀਦੀ ਹੁੰਦੀ ਆ। ਇਧਰੋਂ ਸਰਦਾਰ ਸ਼ਾਮ ਸਿੰਘ ਅਟਾਰੀ ਸ਼ਹੀਦ ਹੁੰਦਾ ਏ ਤੇ ਅੰਗਰੇਜ਼ ਨੇ ਪਹਿਲੀ ਵਾਰ ਦਰਿਆ ਸਤਲੁਜ ਪਾਰ ਕਰਕੇ ਪੰਜਾਬ ਦੀ ਧਰਤੀ ਨੂੰ ਹੜੱਪਣ ਵਾਸਤੇ ਪਹਿਲੀ ਵਾਰੀ ਪੰਜਾਬ ਦੀ ਧਰਤੀ ਤੇ ਪੈਰ ਰੱਖਿਆ। ਪਹਿਲੀ ਵਾਰ ਅੰਗਰੇਜ਼ ਆਇਆ ਲਾਹੌਰ। ਅੰਗਰੇਜ਼ਾਂ ਨੇ ਬਹਿ ਕੇ ਪੰਜਾਬੀਆਂ ਦੇ ਨਾਲ ਕੁਝ ਗੱਲਾਂ ਕੀਤੀਆਂ। ਛੋਟੀ ਜੀ ਉਮਰ 'ਚ ਕਲਗੀ ਲਾ ਕੇ ਸਾਹਮਣੇ ਮਹਾਰਾਜਾ ਦਲੀਪ ਸਿੰਘ ਬੈਠਾ, ਅੰਗਰੇਜ਼ ਅਫਸਰ ਸਰ ਹੈਨਰੀ ਲਾਰੈਂਸ ਬੋਲਦਾ ਸੀ। ਉਹ ਕਹਿੰਦਾ ਕਿ ਸਾਡੀ ਤੇ ਸਰਦਾਰਾਂ ਦੀ ਲੜਾਈ ਹੋਈ ਏ, ਇਹਦਾ 1.5 ਕਰੋੜ ਰੁਪਈਆ ਖਰਚਾ ਪੰਜਾਬ ਦੇ ਸਿਰ ਮੜਿਆ ਜਾਊਗਾ। ਜਿਹੜੇ ਅੰਗਰੇਜ਼ ਸ਼ੇਰੇ ਪੰਜਾਬ ਦੇ ਹੁੰਦਿਆਂ ਕਦੀ ਅੱਖ ਚੁੱਕ ਕੇ ਨਹੀਂ ਸੀ ਵੇਖਦੇ, ਅੱਜ ਸ਼ੇਰੇ ਪੰਜਾਬ ਦੁਨੀਆ ਤੇ ਨਹੀਂ ਸੀ ਹੈਗਾ, ਉਹ ਅੰਗਰੇਜ਼ ਲਾਹੌਰ ਬਹਿ ਕੇ 1.5 ਕਰੋੜ ਰੁਪਈਆ ਹਰਜਾਨਾ ਪੰਜਾਬੀਆਂ ਨੂੰ ਪਾਉਣ ਲੱਗਾ ਸੀ। ਫਿਰ ਅੰਗਰੇਜ਼ ਨੂੰ ਪਤਾ ਸੀ ਕਿ ਇਹਨਾਂ ਕੋਲ 1.5 ਕਰੋੜ ਰੁਪਈਆ ਹੈਗਾ ਨਹੀਂ, ਇਹਨਾਂ ਸਾਡਾ ਹਰਜਾਨਾ ਦੇਣਾ ਨਹੀਂ। ਉਹ ਕਹਿੰਦੇ ਸਾਨੂੰ ਪਤਾ ਤੁਹਾਡੇ ਕੋਲ ਇੰਨੇ ਪੈਸੇ ਹੈਗੇ ਨਹੀਂ ਆ, ਉਹਦੇ ਇਵਜ਼ ਵਿੱਚ ਜੰਮੂ ਕਸ਼ਮੀਰ ਅਸੀਂ ਲਿਖ ਕੇ ਆਪਣੇ ਹਵਾਲੇ ਕਰ ਲੈਣਾ ਵਾ। ਜਿਹੜਾ ਜੰਮੂ ਕਸ਼ਮੀਰ ਪੰਜਾਬ ਦਾ ਹਿੱਸਾ ਸੀ ਉਹ ਅੰਗਰੇਜ਼ਾਂ ਨੇ ਲਿਖ ਕੇ ਤੇ ਆਪਣੇ ਕਬਜ਼ੇ 'ਚ ਕਰ ਲਿਆ। ਜੰਮੂ ਕਸ਼ਮੀਰ ਦਾ ਬਾਦਸ਼ਾਹ ਬਣਾਇਆ ਗਿਆ ਗੁਲਾਬ ਸਿੰਘ, ਉਹਨੂੰ ਉਹਦਾ ਇਨਾਮ ਦਿੱਤਾ ਗਿਆ। ਅੰਗਰੇਜ਼ਾਂ ਨੂੰ ਜਿਤਾਉਣ ਵਿੱਚ ਦੋ ਬੰਦਿਆਂ ਨੇ ਵੱਡਾ ਯੋਗਦਾਨ ਪਾਇਆ ਸੀ, ਲਾਲ ਸਿੰਘ ਤੇ ਤੇਜਾ ਸਿੰਘ। ਲਾਲ ਸਿੰਘ ਤੇ ਐਲੀਗੇਸ਼ਨ ਲਾ ਕੇ ਅੰਗਰੇਜ਼ਾਂ ਨੇ ਬਾਹਰ ਕੱਢ ਦਿੱਤਾ ਤੇ ਤੇਜਾ ਸਿੰਘ ਨੂੰ ਰਾਜਾ ਬਣਾਉਣ ਲੱਗੇ। ਹੁਣ ਰਾਜਾ ਮਹਾਰਾਣੀ ਜਿੰਦਾਂ ਦੇ ਕੰਨਾਂ 'ਚ ਖਬਰ ਪਈ, ਜਿੰਦਾ ਤੇਰਾ ਪੁੱਤ ਕੱਲਾ ਹੁਣ ਨਾਂ ਦਾ ਬਾਦਸ਼ਾਹ ਰਹਿ ਗਿਆ, ਤੇਰੀ ਪੈਨਸ਼ਨ ਲਾ ਦਿੱਤੀ ਆ 1.5 ਲੱਖ ਰੁਪਈਆ, ਜਿਹੜੀ ਕੋਹੇ ਨੂਰ ਹੀਰੇ ਦੀ ਮਾਲਕ, ਪੰਜਾਬ ਦੀ ਪਟਰਾਣੀ, ਪੰਜਾਬ ਦੀ ਮਹਾਰਾਣੀ, ਸਾਰਾ ਕੁਝ ਉਹਦਾ ਅੱਜ ਗੈਰਾਂ ਦੇ ਵਸ ਪਈ। ਅਗਲਿਆਂ ਨੇ ਪਹਿਲੇ ਦਿਨ 1.5 ਲੱਖ ਰੁਪਈਆ ਪੈਨਸ਼ਨ ਲਾਈ ਮਹਾਰਾਣੀ ਜਿੰਦਾਂ ਦੀ ਵੀ ਆਹ ਪੈਨਸ਼ਨ ਮਿਲੂਗੀ, ਤੇ ਦੂਜੀ ਗੱਲ ਇਹ, ਇਹਦੇ ਚੋਂ 1 ਰੁਪਈਆ ਵੀ ਖਰਚ ਨਾ ਹੋਊਗਾ ਤੇ ਅੰਗਰੇਜ਼ਾਂ ਨੂੰ ਪੁੱਛ ਕੇ ਖਰਚਿਆ ਜਾਊਗਾ। ਅੰਗਰੇਜ਼ ਇੱਥੋਂ ਤੱਕ ਗਿਰ ਚੁੱਕਾ ਸੀ ਪੰਜਾਬ ਚ ਆ ਕੇ। ਉਹਨਾਂ ਨੇ ਤੇਜਾ ਸਿੰਘ ਨੂੰ ਬਣਾਉਣਾ ਵਾ ਪੰਜਾਬ ਦਾ ਬਾਦਸ਼ਾਹ, ਪੰਜਾਬ ਦਾ ਰਾਜਾ। ਤੇ ਮਰਿਆਦਾ ਦੇ ਮੁਤਾਬਕ ਰਾਜੇ ਨੂੰ ਟਿੱਕਾ ਲਾਉਂਦਾ ਵਾ ਬਾਦਸ਼ਾਹ। ਟਿੱਕਾ ਲਾਉਣਾ ਸੀ ਦਲੀਪ ਸਿੰਘ ਨੇ, ਦਿਨ ਸੀ 7 ਅਗਸਤ ਦਾ, ਅਗਲੇ ਦਿਨ ਦਰਬਾਰ ਲੱਗਣਾ ਸੀ। ਅੰਗਰੇਜ਼ਾਂ ਨੇ ਲੱਗੇ ਦਰਬਾਰ ਵਿੱਚ ਨਮਕ ਹਰਾਮੀ ਗਦਾਰ ਤੇਜਾ ਸਿੰਘ ਨੂੰ ਰਾਜਾ ਬਣਾ ਕੇ ਪੰਜਾਬੀਆਂ ਦੇ ਸਿਰ ਤੇ ਮੜਨਾ ਸੀ। ਉਹਨੂੰ ਟਿੱਕਾ ਦਲੀਪ ਸਿੰਘ ਨੇ ਲਾਉਣਾ ਸੀ। ਇੱਕ ਰਾਤ ਪਹਿਲਾਂ ਮਹਾਰਾਣੀ ਜਿੰਦਾ ਨੇ ਆਪਣੇ ਦਲੀਪ ਸਿੰਘ ਨੂੰ ਕੋਲ ਬਿਠਾਇਆ। ਦਲੀਪ ਸਿੰਘ ਦੀ ਉਮਰ ਆ 10 ਸਾਲ ਦੀ। ਆਪਣੇ ਪੁੱਤ ਨੂੰ ਕੋਲ ਬਿਠਾ ਕੇ ਕਹਿੰਦੀ, ਪੁੱਤ ਤੂੰ ਆ ਪੰਜਾਬ ਦਾ ਬਾਦਸ਼ਾਹ, ਸਾਡੇ ਆਪਣਿਆਂ ਨੇ ਗਦਾਰੀ ਕੀਤੀ, ਅੰਗਰੇਜ਼ਾਂ ਨੇ ਗਦਾਰੀ ਕੀਤੀ, ਸਾਡੇ ਪੱਲੇ ਕੱਖ ਨਹੀਂ ਹੈਗਾ। ਪੁੱਤ ਸਵੇਰੇ ਤੂੰ ਜਾਣਾ ਵਾ, ਤੇਰੇ ਕੋਲੋਂ ਟਿੱਕਾ ਲਾਉਣਾ ਤੇਜਾ ਸਿੰਘ ਨੂੰ। ਇਹ ਤੇਜਾ ਸਿੰਘ ਉਹ ਬੰਦਾ ਵਾ ਜਿਹਨੇ ਤੇਰੇ ਬਾਪੂ ਦਾ ਰਾਜ ਭਾਗ ਖਾਦਾ ਵਾ। ਜੇ ਆਪਣੀ ਮਾਂ ਨੂੰ ਪਿਆਰ ਕਰਦਾ ਨਾ, ਸਵੇਰੇ ਜੋ ਮਰਜ਼ੀ ਹੋ ਜਾਵੇ, ਤੇਜਾ ਸਿੰਘ ਦੇ ਮੱਥੇ ਤੇ ਟਿੱਕਾ ਤੂੰ ਨਹੀਂ ਲਾਵੇਂਗਾ। ਮਹਾਰਾਣੀ ਜਿੰਦਾ ਨੇ ਸਾਰੀ ਰਾਤ ਆਪਣੇ ਪੁੱਤ ਨੂੰ ਪੜਾਇਆ, ਸਾਰੀ ਰਾਤ। ਅਗਲਾ ਦਿਨ ਹੋਇਆ, ਦਰਬਾਰ ਲੱਗਾ, ਅੰਗਰੇਜ਼ ਬੈਠੇ, ਤੇਜਾ ਸਿੰਘ ਬੈਠਾ ਸਾਹਮਣੇ, ਉਹਦੇ ਮੱਥੇ ਤੇ ਟਿੱਕਾ ਲਾਉਣ ਲੱਗੇ। ਜਦੋਂ ਕੇਸਰ ਘੋਲ ਕੇ ਕੌਲੀ ਦੇ ਵਿੱਚ ਪਾ ਕੇ ਦਲੀਪ ਸਿੰਘ ਦੇ ਅੱਗੇ ਕੀਤਾ ਗਿਆ, ਮਹਾਰਾਜਾ ਦਲੀਪ ਸਿੰਘ ਆਪਣੀ ਮਾਂ ਦਾ ਚੰਡਿਆ ਸੀ, ਉਹਨੇ ਦੋਵੇਂ ਹੱਥ ਪਿਛਾਂਹ ਕਰ ਲਏ। ਅੰਗਰੇਜ਼ਾਂ ਨੇ ਇੰਨਾ ਸਮਝਾਇਆ, ਇੰਨਾ ਸਮਝਾਇਆ, ਪਰ ਮਹਾਰਾਣੀ ਜਿੰਦਾਂ ਦਾ ਇੰਨਾ ਅਸਰ ਸੀ ਦਲੀਪ ਸਿੰਘ ਉੱਤੇ, ਉਹਨੇ ਇੱਕ ਵਾਰੀ ਵੀ ਹੱਥ ਖੋਲ ਕੇ ਉਹ ਟਿੱਕਾ ਤੇਜਾ ਸਿੰਘ ਦੇ ਮੱਥੇ ਤੇ ਨਹੀਂ ਲਾਇਆ। ਉਹ ਸਿਰ ਫੇਰ ਕੇ ਦਰਬਾਰ ਵਿੱਚੋਂ ਭੱਜ ਗਿਆ। ਆ ਕੇ ਆਪਣੀ ਮਾਂ ਨੂੰ ਮਿਲਿਆ, ਮਹਾਰਾਣੀ ਜਿੰਦ ਕੌਰਾਂ ਦੀ ਗਲ ਵਕੜੀ ਜਾ ਕੇ ਮਾਂ ਨੂੰ ਕਹਿੰਦਾ, ਮਾਂ ਮੈਂ ਮੱਥੇ ਤੇ